ਐਸਐਸਪੀ ਜਲੰਧਰ ਦਿਹਾਤੀ ਹਰਕਮਲਪ੍ਰੀਤ ਸਿੰਘ ਖੱਖ, ਡੀਐਸਪੀ ਸਰਵਣ ਸਿੰਘ ਵੱਲ ਫਿਲੌਰ, ਡੀਐਸਪੀ ਟ੍ਰੈਫਿਕ ਇੰਚਾਰਜ ਮਨਜੀਤ ਸਿੰਘ ਰਾਣਾ ਦੀ ਨਿਗਰਾਨੀ ਹੇਠ ਅੱਜ ਫਿਲੌਰ ਤੇ ਹਰੀਪੁਰ ਫਾਟਕ ਨੂਰਮਹਿਲ ਰੋਡ ਵਿਖੇ ਇੰਸਪੈਕਟਰ ਰਾਮ ਸਿੰਘ ਤੇ ਏਐਸਆਈ ਗੁਰਨਾਮ ਸਿੰਘ, ਏਐਸਆਈ ਕੇਵਲ ਸਿੰਘ, ਏਐਸਆਈ ਜਸਵਿੰਦਰ ਸਿੰਘ ਵੱਲੋਂ ਨਾਕਾ ਲਗਾ ਕੇ ਭਾਰੀ ਚਲਾਨ ਕੀਤੇ ਗਏ, ਜਿਨ੍ਹਾਂ ਵਿੱਚ 8 ਮੋਟਰਸਾਈਕਲ ਬੰਦ ਕੀਤੇ ਗਏ ਅਤੇ ਬਿਨਾਂ ਪੇਪਰਾਂ ਤੋਂ 25 ਤੋਂ ਵੱਧ ਚਲਾਨ ਕੀਤੇ ਗਏ। ਇੰਸਪੈਕਟਰ ਰਾਮ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਨਹੀਂ ਬਖਸ਼ਿਆ ਜਾਵੇਗਾ। ਸਾਰੇ ਹੀ ਵਹੀਕਲ ਆਪਣੇ ਪੇਪਰ ਪੂਰੇ ਰੱਖਣ, ਦੋ ਸਵਾਰੀ ਵਹੀਕਲ ਹੈਲਮਟ ਪਾ ਕੇ ਰੱਖਣ ਤੇ ਟ੍ਰਿਪਲ ਸਵਾਰੀ ਨਾ ਕਰਨ। ਗੱਡੀਆਂ ਵਾਲੇ ਆਪਣੀ ਸੀਟ ਬੈਲਟ ਲਗਾ ਕੇ ਰੱਖਣ। ਕਿਸੇ ਵੀ ਕਿਸਮ ਵਿੱਚ ਕੋਈ ਵੀ ਸਿਫਾਰਸ਼ ਨਹੀਂ ਚੱਲੇਗੀ। ਹੁੱਲੜਬਾਜ਼ੀ ਕਰਨ ਵਾਲਿਆਂ ਨਾਲ ਸਖਤੀ ਨਾਲ ਨਜਿੱਠਿਆ ਜਾਵੇਗਾ। 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਵਹੀਕਲ ਨਾ ਚਲਾਉਣ ਦੇਣ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ ਵਿਸ਼ੇਸ਼ ਰਿਪੋਰਟ, DD News Punjab ਲਈ ਸ਼ਹਿਰ ਫਿਲੌਰ ਤੋਂ।
ਵਿਖੇ ਨਾਕਾ ਲਗਾਇਆ ਗਿਆ ਤੁਹਾਡੇ ਵੱਲੋਂ, ਹੁਣ ਤੱਕ ਤੁਸੀਂ ਕਿੰਨੇ ਚਲਾਨ ਕਰ ਚੁੱਕੇ, ਕਿੰਨੇ ਮੋਟਰਸਾਈਕਲ ਬੰਦ ਕਰਤੇ ਜੀ?
ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ, ਸ਼੍ਰੀ ਹਰਪ੍ਰੀਤ ਸਿੰਘ ਖੱਖ ਸਾਹਿਬ ਔਰ ਡੀਐਸਪੀ ਸਬ ਡਿਵੀਜ਼ਨ ਫਿਲੌਰ ਸਰਦਾਰ ਸਰਵਣ ਸਿੰਘ ਬੱਲ, ਇਹਨਾਂ ਦੀ ਨਿਗਰਾਨੀ ਹੇਠ ਔਰ ਜਿਨ੍ਹਾਂ ਆਪਣੇ ਡੀਐਸਪੀ ਮਨਜੀਤ ਸਿੰਘ ਟ੍ਰੈਫਿਕ, ਡੀਐਸਪੀ ਟ੍ਰੈਫਿਕ, ਇਹਨਾਂ ਦੀ ਨਿਗਰਾਨੀ ਹੇਠ ਇਹ ਅਲੱਗ-ਅਲੱਗ ਜਗ੍ਹਾ ਤੇ ਸ਼ਿਫਟਿੰਗ ਨਾਕੇ ਲਗਾਏ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਕਾਫੀ ਮੋਟਰਸਾਈਕਲ ਅਸੀਂ 7 ਤੋਂ 8 ਅੱਜ ਬਾਉਂਡ ਕੀਤੇ ਆ ਔਰ 20-25 ਚਲਾਨ ਕੀਤੇ ਆ।
ਨਾਲ ਨੂੰ। ਸਰ, ਇਸ ਤੋਂ ਪਹਿਲਾਂ ਕਿੱਥੇ ਨਾਕਾ ਲਗਾਇਆ ਸੀ ਤੁਸੀਂ?
ਅਸੀਂ ਇਸ ਤੋਂ ਪਹਿਲਾਂ ਅੱਜ ਸੁਬਾਹ ਹਰੀਪੁਰ ਫਾਟਕ ਤੇ ਨਾਕਾ ਲਗਾਇਆ ਸੀ, ਉੱਥੇ ਅਸੀਂ ਸੱਤ ਮੋਟਰਸਾਈਕਲ ਬਾਉਂਡ ਕੀਤੇ।
ਸਰ, ਜੋ ਅੰਡਰ ਏਜ ਬੱਚੇ ਆ ਰਹੇ ਮੋਟਰਸਾਈਕਲਾਂ ਤੇ, ਉਹਨਾਂ ਦਾ ਤੁਹਾਡਾ ਕੀ ਕਹਿਣਾ ਜੀ?
ਉਹਨਾਂ ਨੂੰ ਵੀ ਸਮਝਾਇਆ ਜਾ ਰਿਹਾ ਜੀ, ਤੁਸੀਂ ਜਿੰਨਾ ਚਿਰ ਲਾਇਸੈਂਸ ਨਹੀਂ ਬਣਦਾ ਤੇ ਬਾਈਕ ਨਾ ਚਲਾਓ ਔਰ ਆਪਣਾ ਖਿਆਲ ਰੱਖੋ।
ਠੀਕ ਹੈ।